ਪਿੰਡ ਦੋਲੇਵਾਲ, ਈਸੇਵਾਲ, ਮਰੀਦਵਾਲ ਤਕਰੀਬਨ 25-25, 30-30 ਪੌਦੇ ਵੀ ਲਾ ਚੁੱਕਾ। ਅੱਜ ਮੇਰਾ ਵਿਚਾਰ ਤਾਂ ਸੀਗਾ ਵੀ ਆਪਣੇ ਸਕੂਲ ਵਿੱਚ ਵੀ ਪੌਦੇ ਲਾਏ ਜਾਣ, ਪਰ ਨਹੀਂ, ਸੌਰੀ, ਮੈਂ ਘਰੇ ਭੁੱਲ ਗਿਆ। ਮੈਂ ਆਪਣੀ ਆੜ 'ਚ ਰੱਖੇ ਹੋਏ, ਲਿਜਾ ਕੇ ਜਦੋਂ ਲੋੜ ਪੈਂਦੀ ਲੈ ਆਉਣਾ। ਪੌਦੇ ਨੂੰ ਆਪਾਂ ਜਦੋਂ ਲਾਉਂਦੇ ਆ, ਉਹਨੂੰ ਇੱਕ ਦੋ ਵਾਰ ਪਾਣੀ ਪਾਉਂਦੇ ਆਪਾਂ, ਫਿਰ ਉਹਦੀਆਂ ਜੜ੍ਹਾਂ ਲੱਗ ਜਾਂਦੀਆਂ। ਆਉਣ ਵਾਲੇ ਆ, ਉਹ ਦੇਖਦੇ ਹੀ ਰਹਿ ਜਾਂਦੇ ਕਿ ਇਹ ਬੱਚਾ ਤਾਂ ਅਸਮਾਨ ਤੇ ਪਹੁੰਚ ਗਿਆ ਤੇ ਸਾਡੀ ਵਾਰੀ ਨਹੀਂ ਆਈ। ਇਹ ਜੱਜ ਬਣ ਗਿਆ, ਇਹ ਲੈਫਟੀਨੈਂਟ ਬਣ ਗਿਆ ਤੇ ਕਰਨਲ ਬਣ ਗਿਆ। ਸਮੇਂ ਦੀ ਸਭ ਤੋਂ ਪਹਿਲਾਂ ਕਦਰ ਕਰਨੀ ਆ। ਸਕੂਲ ਪੁਲਿਸ ਕੈਡਰ ਤਹਿਤ ਤੁਹਾਡਾ ਸਕੂਲ ਜਿਹੜਾ ਗਿੱਦੜਪਿੰਡੀ ਇਹ ਚੁਣਿਆ ਗਿਆ ਵਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 22 ਬੱਚੇ, 44, 22 9th ਦੇ ਤੇ 22 10th ਦੇ ਬੱਚੇ ਜਿਹੜੇ ਆ, 44 ਬੱਚੇ ਜਿਹੜੇ ਚੁਣੇ ਗਏ ਐਸਪੀਸੀ ਪੁਲਿਸ ਕੈਡਰ ਪ੍ਰੋਗਰਾਮ ਦੇ ਤਹਿਤ। ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਸ਼ਿਆਂ ਦੇ ਖਿਲਾਫ ਜੰਗ ਵਿੱਢੀ ਗਈ ਆ। ਸਾਡੇ ਤੁਸੀਂ ਧੀਆਂ ਪੁੱਤ ਹੋ, ਇਹਨਾਂ ਨਸ਼ਿਆਂ ਤੋਂ ਆਪਾਂ ਕਿੱਦਾਂ ਬਚਣਾ ਤੇ ਨਸ਼ੇ ਵਾਲੇ ਵਿਅਕਤੀ ਨੂੰ ਕਿੱਦਾਂ ਬਚਾਉਣਾ, ਇਹ ਆਪਾਂ ਸਾਰੀਆਂ ਚੀਜ਼ਾਂ ਨੋਟ ਕਰਨੀਆਂ। ਸਾਡੀ ਕਮਾਈ ਤਾਂ ਸਫਲ ਹੋਣੀ ਆ ਜੇ ਸਾਡੇ ਬੱਚੇ ਆ, ਸਾਡੀਆਂ ਧੀਆਂ ਸਾਡੀਆਂ ਗੱਲਾਂ ਤੇ ਅਸਰ ਕਰਨਗੀਆਂ ਤੇ ਗਾਂਹ ਜਾ ਕੇ ਹੋਰ ਬੱਚਿਆਂ ਨੂੰ ਪ੍ਰੇਰਿਤ ਕਰਨਗੀਆਂ, ਆਪਣੇ ਮਾਂ-ਬਾਪ ਨੂੰ, ਆਪਣੇ ਭਰਾਵਾਂ ਨੂੰ, ਤਾਂ ਸਾਡੀ ਕਮਾਈ ਤਾਂ ਸਫਲ ਗਿਣੀ ਜਾਣੀ ਆ। ਸੋ ਨੌਜਵਾਨੋ, ਨਸ਼ਾ ਬਹੁਤ ਭੈੜੀ ਚੀਜ਼ ਆ। ਸਭ ਤੋਂ ਪਹਿਲਾਂ ਟੀਚਰ ਤੇ ਮਾਂ-ਬਾਪ ਦੀ ਸਖਤੀ ਨੂੰ ਬਰਦਾਸ਼ਤ ਕਰੋ ਤਾਂ ਕਿ ਕਾਬਲ ਬਣ ਸਕੋ। ਅੱਜ ਜਿਹੜਾ ਇਹ ਪ੍ਰੋਗਰਾਮ ਆ, ਨਸ਼ੇ ਨੂੰ ਜਿਹੜਾ ਆਪਾਂ ਕਿੱਦਾਂ ਨੱਥ ਪਾਉਣੀ, ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕਿੱਦਾਂ ਕੱਢਣਾ, ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਉਪਰਾਲਾ ਹੈ। ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੈ। ਬੱਚਿਓ, ਧੀਓ, ਮਿਹਨਤ ਪੌੜੀਆਂ ਵਾਂਗ ਹੈ, ਕਿਸਮਤ ਲਿਫਟ ਵਾਂਗ ਹੈ। ਲਿਫਟ ਕਦੇ ਵੀ ਬੰਦ ਹੋ ਸਕਦੀ ਹੈ, ਪਰ ਪੌੜੀਆਂ ਸਾਨੂੰ ਉਚਾਈ ਤੱਕ ਲੈ ਜਾਂਦੀਆਂ ਹਨ। ਮੌਜੂਦਾ ਸਮਾਜ ਵਿੱਚ ਨੌਜਵਾਨਾਂ ਵਿੱਚੋਂ ਨਸ਼ਿਆਂ ਦੀ ਦੁਰਵਰਤੋਂ ਜਿਹੜੀ ਆ, ਸਾਡੀ ਅੱਜ ਪੰਜਾਬ ਦੀ ਜਵਾਨੀ ਨੂੰ ਖਤਮ ਕਰਦੀ ਜਾ ਰਹੀ ਆ। ਨੌਜਵਾਨ ਸਿੰਥੈਟਿਕ ਡਰੱਗ, ਚਿੱਟੇ ਵਿੱਚੋਂ ਹੁੰਦੇ ਹੋਏ ਅਜਿਹੇ ਨਸ਼ਿਆਂ ਦੀ ਲਪੇਟ ਵਿੱਚ ਆਏ ਕਿ ਘਰ ਘਰ ਵਿੱਚ ਸੱਥਰ ਵਿਛਣ ਲੱਗ ਗਏ। ਨੌਜਵਾਨੋ, ਜਵਾਨੀ ਨੇ ਮੌਤ ਵੱਲ ਜਾਂਦਾ ਇੱਕ ਸਿੱਧਾ ਰਾਹ ਅਪਣਾ ਲਿਆ।
ਨਸ਼ੇ ਦੀਆਂ ਬਚਤਾਂ ਕਰਦੀ ਜਵਾਨੀ ਜ਼ਿੰਦਗੀਆਂ ਦੇ ਸੌਦੇ ਸਸਤੇ ਕਰੀ ਬੈਠੀ ਆ। ਮੌਤ ਨੂੰ ਮਖੌਲਾਂ ਕਰਨ ਵਾਲੀ ਗੁਰੂਆਂ ਪੀਰਾਂ ਦੇ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੀ ਜਵਾਨੀ ਨੇ ਮੌਤ ਦੇ ਖੂਹ ਵਿੱਚ ਜਾਂਦੇ ਹੋਏ ਅਜਿਹਾ ਰਾਹ ਅਪਣਾਇਆ ਕਿ ਘਰ ਘਰ ਵਿੱਚ ਸੱਥਰ ਵਿਛਣ ਲੱਗ ਗਏ। ਨੌਜਵਾਨੋ, ਭਗਤ ਸਿੰਘ ਦੀ ਇਹ ਧਰਤੀ ਅੱਜ ਰੁਲਦੀ ਜਵਾਨੀ ਨੂੰ ਧਾਹਾਂ ਮਾਰ ਕੇ ਰੋ ਰਹੀ ਆ। ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਬੱਚੇ, ਐਸੇ ਉਮਰ ਦੇ ਬੱਚੇ, ਪੰਜ ਨੌਜਵਾਨ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਪਿਛਲੇ ਮਹੀਨੇ ਦੀ ਖਬਰ ਆ, ਇੱਕੋ ਪਿੰਡ ਦੇ ਵਿੱਚ ਪੰਜ ਬੱਚਿਆਂ ਦੀ ਮੌਤ ਹੋਈ। ਸਾਡਾ ਮੇਨ ਮਕਸਦ ਤੁਹਾਨੂੰ ਜਾਗਰਤ ਕਰਨਾ। ਹੋ ਸਕਦਾ।